ਗੁਰਦਾਸਪੁਰ ਦੀ ਕਾਹਨੂੰਵਾਨ ਦੀ ਦਾਣਾ ਮੰਡੀ ਦੇ ਵਿੱਚ ਸਹੂਲਤਾਂ ਦੇ ਨਾਮ ਤੇ ਖਾਨਾ ਪੂਰੀ ਮਾਰਕੀਟ ਕਮੇਟੀ ਦੇ ਵੱਲੋਂ ਨਹੀਂ ਕੋਈ ਖਾਸ ਪ੍ਰਬੰਧ। ਸੂਬੇ ਦੀਆਂ ਦਾਣਾ ਮੰਡੀਆਂ ਵਿੱਚ ਕਣਕ ਦੀ ਖਰੀਦ ਇੱਕ ਅਪ੍ਰੈਲ ਤੋਂ ਸ਼ੁਰੂ ਹੋਣੀ ਸੀ ਅਤੇ ਕੈਬਨਿਟ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਇਸ ਤੋਂ ਪਹਿਲਾਂ ਹੀ ਮੰਡੀਆਂ ਦੇ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ, ਪਰ ਜੇ ਗੱਲ ਕਰੀਏ ਗੁਰਦਾਸਪੁਰ ਦੀ ਕਾਹਨੂੰਵਾਨ ਦਾਣਾ ਮੰਡੀ ਤਾਂ ਦਾਣਾ ਮੰਡੀ ਗੁਰਦਾਸਪੁਰ ਵਿੱਚ ਕੋਈ ਵੀ ਬੁਨਿਆਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਗਈ। ਹਾਲਾਂਕਿ ਕਿਸਾਨ ਕਣਕ ਲੈ ਕੇ ਮੰਡੀ ਵਿੱਚ ਵੱਡੀ ਗਿਣਤੀ ਵਿਖੇ ਪਹੁੰਚੇ ਹੋਏ ਹਨ, ਪਰ ਇੱਥੇ ਨਾ ਤਾਂ ਪੀਣ ਵਾਲੇ ਪਾਣੀ ਕਿਸਾਨਾਂ ਨੂੰ ਮਿਲ ਰਿਹਾ ਹੈ ਤੇ ਨਾ ਹੀ ਫਸਟ ਏਡ ਕਾਊਂਟਰ ਜਿਹੀਆਂ ਸਹੂਲਤਾਂ ਤੇ ਕਿਸਾਨਾਂ ਦੇ ਬੈਠਣ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਗਿਆ ਹੈ। ਮੰਡੀ ਵਿੱਚ ਕਣਕ ਲੈ ਕੇ ਪਹੁੰਚੇ ਕਿਸਾਨਾਂ ਨੇ ਕਿਹਾ ਕਿ ਕਾਹਨੂੰਵਾਨ ਦੀ ਦਾਣਾ ਮੰਡੀ ਵਿੱਚ ਨਾ ਤਾਂ ਪੀਣ ਨੂੰ ਪਾਣੀ ਦਾ ਪ੍ਰਬੰਧ ਹੈ, ਨਾ ਹੀ ਸਫਾਈ ਦਾ। ਇੱਥੇ ਇੱਕ ਵਾਟਰ ਕੂਲਰ ਤਾਂ ਕੀ ਲੱਗਾ ਹੈ, ਪਰ ਉਹ ਵੀ ਬੰਦ ਹੈ। ਜਦੋਂ ਅਧਿਕਾਰੀਆਂ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੰਡੀ ਵਿੱਚ ਕਣਕ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਜਾਂਦੇ ਹਨ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਮਾਰਕੀਟ ਕਮੇਟੀ ਵਿੱਚ ਕਾਗਜ਼ੀ ਕਾਰਵਾਈ ਵਿੱਚ ਤਾਂ ਸੱਠ ਤੋਂ ਉੱਪਰ ਕਿਸਾਨਾਂ ਨੂੰ ਪਾਣੀ ਪਿਆਉਣ ਵਾਸਤੇ ਆਦਮੀ ਰੱਖੇ ਗਏ ਹਨ, ਪਰ ਉਹ ਕਿਸ ਨੂੰ ਪਾਣੀ ਪਿਆ ਰਹੇ ਹਨ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਜਦੋਂ ਮਾਰਕੀਟ ਕਮੇਟੀ ਦੇ ਸਕੱਤਰ ਅਤੇ ਦਾਣਾ ਮੰਡੀ ਸੁਪਰਵਾਈਜ਼ਰ ਖੁਦ ਮੰਨ ਰਹੇ ਹਨ ਕਿ ਕਾਹਨੂੰਵਾਨ ਦੀ ਮੰਡੀ ਵਿੱਚ ਛੇ ਕਰਮਚਾਰੀ ਕਿਸਾਨਾਂ ਨੂੰ ਪਾਣੀ ਪਿਲਾਉਣ ਵਾਸਤੇ ਰੱਖੇ ਗਏ ਹਨ, ਪਰ ਜਦੋਂ ਅਧਿਕਾਰੀਆਂ ਨੂੰ ਇਸ ਬਾਰੇ ਕਿਹਾ ਗਿਆ ਤਾਂ ਉਹ ਕੋਈ ਜਵਾਬ ਨਹੀਂ ਦੇ ਸਕੇ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਭਾਈ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਮੇਰਾ ਮੱਲੀਆਂ ਪੱਕੀਆਂ ਪਿੰਡ ਆ ਤੇ ਮੈਂ ਸਵੇਰ ਤੋਂ ਹੀ ਦਾਣੇ ਲੈ ਕੇ ਆਇਆ ਹੋਇਆ ਤੇ ਅਜੇ ਤੱਕ ਕੋਈ ਖਾਸ ਪ੍ਰਬੰਧ ਨਹੀਂ, ਕੋਈ ਸਰਕਾਰੀ ਅਧਿਕਾਰੀ ਤੱਕ ਨਹੀਂ ਪਹੁੰਚੇ ਇੱਥੇ। ਕਿਸੇ ਨੇ ਮਤਲਬ ਆ ਕੇ ਪੁੱਛਿਆ ਨਹੀਂ ਵੀ ਕਿੱਦਾਂ ਦੀ ਖਰੀਦ ਫਰੋਖਤ ਹੋ ਰਹੀ ਆ, ਕਿੱਥੇ ਇੱਥੇ ਪਾਣੀ ਦਾ ਆ ਜਾਂ ਕੋਈ ਪ੍ਰਬੰਧ ਹੈ ਜਾਂ ਨਹੀਂ ਹੈ। ਜਾਂ ਸਰਕਾਰੀ ਪਾਣੀ ਆਂਦਾ ਆ, ਉਹ ਜਦੋਂ ਅ, ਬੰਦ ਹੋ ਗਿਆ ਤਾਂ ਫਿਰ ਬਾਕੀ ਕਿੱਥੋਂ ਪੀ ਪੀਤਾ ਜਾਵੇ? ਕੋਈ ਹੋਰ ਕੋਈ ਇੱਥੇ ਹੈ ਹੀ ਨਹੀਂ ਕਿਸੇ ਚੀਜ਼ ਦਾ ਵੀ ਅਸੀਂ ਇਹਨਾਂ ਦੇ ਕੀ ਸੁੱਖ ਸਹੂਲਤ ਦੇਣੀ ਆ, ਕਿਸ ਤਰ੍ਹਾਂ ਨਹੀਂ ਆ। ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ ਜੀ ਇੱਧਰ, ਤੁਸੀਂ ਆਪ ਹੀ ਚੈੱਕ ਕਰਕੇ ਦੇਖ ਲਓ, ਕੁਛ ਹੈ ਆ ਇੱਥੇ ਬੈਠਣ ਦੀ? ਕਿਸਾਨ ਕਿਤੇ ਥੱਲੇ ਬਹਿ ਰਿਹਾ ਆ, ਕਿਤੇ ਬੋਰੀਆਂ ਤੇ ਬਹਿ ਰਿਹਾ ਆ। ਹੋਰ ਇੱਥੇ ਕੋਈ ਪ੍ਰਬੰਧ ਪ੍ਰਬੰਧ ਦਾ ਕੋਈ ਖਾਸ ਪ੍ਰਬੰਧ ਦਿਖਦਾ ਨਹੀਂ ਆ। ਤੇ ਜੇ ਸਰਕਾਰ ਵੱਲੋਂ ਦੇਖਿਆ ਜਾਵੇ ਤੇ ਜਦੋਂ ਸਾਡਾ ਅਹ, ਪੰਜਾਂ ਛੇਆਂ ਘੰਟਿਆਂ 'ਚ ਤੁਲਾਈ ਨਹੀਂ ਹੋਈ ਤਾਂ ਸਾਨੂੰ ਪੇਮੈਂਟ ਦਾ ਕਿੱਦਾਂ ਚੌਵੀਆਂ ਘੰਟਿਆਂ 'ਚ ਆ ਜਾਏਗੀ? ਭਾਜੀ, ਇਹਦਾ ਤੇ ਮੰਡੀ ਦੀ ਸਫਾਈ ਨਹੀਂ ਹੋਈ, ਦਾਣੇ ਲਾਉਣ ਨੂੰ ਨਹੀਂ ਸਫਾਈ ਹੋਈ ਤੇ ਪ੍ਰਬੰਧ ਕਿਹੜੇ ਹੋ ਗਏ ਆ? ਐਵੇਂ ਕਾਗਜ਼ਾਂ ਦੇ ਵਿੱਚ ਪ੍ਰਬੰਧ ਜਾਂ ਅਖਬਾਰਾਂ ਦੇ ਸੁਰਖੀਆਂ ਬਟੋਲੇ ਪ੍ਰਬੰਧ ਕੀਤੇ, ਜਿਵੇਂ ਪ੍ਰਬੰਧ ਕੀਤੇ ਆ ਇੱਥੇ। ਜੇ ਇੱਧਰ ਮਾਰਾ ਕੈਮਰਾ ਘੁਮਾ ਕੇ ਦੇਖੋ, ਮੈਨੂੰ ਤਾਂ ਇਹ ਦੱਸੋ ਵੀ ਅਜੇ ਤੱਕ ਇਹਦੀ ਮੰਡੀ ਦੀ ਸਫਾਈ ਵੀ ਹੋਈ ਆ?
ਹੈ ਇੱਕ ਇੱਕ ਅਪ੍ਰੈਲ ਤੋਂ ਖਰੀਦ, ਸਰਕਾਰੀ ਖਰੀਦ ਸ਼ੁਰੂ ਹੋਈ ਆ ਤੇ ਇੱਥੇ ਤਾਂ ਅਜੇ ਤੱਕ ਕੋਈ ਪਹੁੰਚਿਆ ਹੀ ਨਹੀਂ। ਕਿਹੜਾ ਇੱਥੇ ਕਿਹੜਾ ਅ, ਸ- ਅ, ਅਧਿਕਾਰੀ ਆਇਆ ਜਿਹਨੇ ਦੇਖਿਆ ਵੀ ਇੱਥੇ ਮੰਡੀ ਬੋਰਡ ਦੇ ਵਿੱਚ ਸਾਫ਼ ਸਫਾਈ ਹੋਈ ਆ? ਸਫਾਈ ਦੇ ਉਤੋਂ ਇਦਾਂ ਹੀ ਡਿੱਗ ਰਹੇ ਆ। ਲਾਈਟ ਲਾਈਟਿੰਗ ਦਾ ਤੇ ਪੂਰਾ ਪ੍ਰਬੰਧ ਨਹੀਂ ਹੋਇਆ ਇਹਨਾਂ ਕੋਲ, ਠੀਕ ਹੈ। ਉਹ ਤਾਂ ਐਵੇਂ ਕ- ਕਾਗਜ਼ਾਂ ਦੇ ਵਿੱਚ ਕਹੀ ਜਾਣਾ ਜੀ ਵੀ ਬੜਾ ਕੁਛ ਹੋ ਗਿਆ ਜੀ, ਬੜਾ ਕੁਛ ਹੋ ਗਿਆ ਸੀ, ਬਹੁਤ ਕੁਝ ਕਰਤਾ ਆ।
ਇਹ ਕਿਹੜੀ ਮੰਡੀ ਹੈ ਜੀ?
ਕਿਸਾਨਾਂ ਨੇ। ਇਹ ਕਾਹਨੂੰਵਾਨ ਮੰਡੀ ਭਾਜੀ।
ਮੇਰਾ ਨਾਮ ਭਾਜੀ ਸੁਖਬੀਰ ਸਿੰਘ ਗੁੱਲੂ, ਪਿੰਡ ਬਲਗਣਾ ਤੋਂ ਆ ਤੇ ਇੱਥੇ ਆਏ ਆ ਮਾਰਕੀਟ ਕਮੇਟੀ ਕਾਹਨੂੰਵਾਨ ਆਇਆ ਵਾਂ ਤੇ ਰਕੇਸ਼ ਕੁਮਾਰ ਰਾਜੂ ਮਾਲੀਆ ਦੀ ਮੰਡੀ ਹੈ ਜੀ। ਹਾਂਜੀ ਹਾਂਜੀ ਖਰੀਦ ਵਾਲਾ ਕੋਈ ਨਹੀਂ ਇੱਥੇ ਆਇਆ ਜੀ ਅਜੇ ਤੱਕ, ਨਾ ਕੋਈ ਇਹੋ ਜਿਹੀ ਗੱਲ ਨਾ ਬਾਤ ਵਾ। ਸਵੇਰ ਦੇ ਲਿਆਂਦੇ ਆ ਦਾਣੇ, ਉਹ ਡਿਆ ਵਾ ਪੱਖਾ ਲਵਾਉਣ ਡਿਆ ਵਾ, ਇੱਕ ਢੇੜੀ ਨੂੰ ਪੱਖਾ ਲੱਗਣ ਡਿਆ ਵਾ, ਕੋਈ ਵੀ ਨਹੀਂ ਇੱਥੇ ਆਇਆ। ਕੱਲ ਵੀ ਆਏ ਆ, ਦੱਸਦੇ ਉਹ ਸੇਖਵਾਂ, ਜਗਰੂਪ ਸਿੰਘ ਸੇਖਵਾਂ ਵੀ ਇੱਥੇ ਫੇਰਾ ਪੂਰਾ ਮਾਰ ਕੇ ਗਿਆ, ਪਰ ਕੋਈ ਅਮਲ ਨਹੀਂ ਉਹਨਾਂ ਦੇ, ਕੋਈ ਗੱਲ ਨਹੀਂ। ਵੈਸੇ ਹੀ ਇੱਕ ਟੋਟੀ ਹੈ ਗੱਲ, ਕੁਝ ਵੀ ਨਹੀਂ ਇਹ ਗੱਲਾਂ। ਸਰਕਾਰ ਐਵੇਂ ਕਹੀ ਜਾਂਦੀ ਆ ਵੀ ਆਉਂ ਕਰਨੇ ਆ, ਫਲਾਣ ਕਰਨੇ ਆ, ਇੱਥੇ ਜੀ ਪੁਖਤਾ ਪ੍ਰਬੰਧ ਵਾ, ਕੋਈ ਪ੍ਰਬੰਧ ਵੀ ਨਹੀਂ। ਵੇਖ ਲਓ ਤੁਸੀਂ, ਇਦਾਂ ਹੀ ਢੇਰ ਲੋਕੀ ਉਹ ਪੱਖਾ ਲਾਈ ਜਾਂਦੇ ਆ, ਨਾ ਕੋਈ ਕਿਸੇ ਚੀਜ਼ ਦੀ ਕੋਈ ਬਾਹਰ ਦਾ ਕੋਈ ਪਾਣੀ ਵੀ ਨਹੀਂ ਜੀ, ਕਿਤੇ ਵੀ ਨਹੀਂ। ਵੇਖੋ ਤੁਸੀਂ, ਵੇਖ ਲਓ ਉੱਤੋਂ ਦੀ ਘੁੰਮ ਕੇ, ਕੋਈ ਪਾਣੀ ਪੂਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਉਹ ਬਾਥਰੂਮਾਂ ਦਾ?
ਮੈਂ ਕਿਹਾ ਵੇਖ ਲਓ ਕਿੱਥੇ ਬਾਥਰੂਮ ਇੱਥੇ ਹੀ ਆ, ਵੈਸੇ ਓਹਲੇ ਜਿਹੇ ਹੋ ਕੇ ਕਰ ਲਈਦੇ ਆ। ਕਈ ਵਾਰੀ ਵੇਖੀਦਾ ਵਾ ਵੀ ਉਹ ਵਿਚਾਰੀਆਂ ਉਧਰੋਂ ਹੁਣ ਜਿੱਦਾਂ ਆਉਂਦੀਆਂ ਨਹੀਂ ਮੰਗਣ ਵਾਲੀਆਂ ਬੀਬੀਆਂ, ਉਹਨਾਂ ਤੋਂ ਵੇਖੀਦਾ ਵੀ ਨਹੀਂ ਕੋਈ ਕਿਸੇ ਕੋਈ ਗਲਤ ਨਾ ਕੰਮ ਹੋ ਜਾਵੇ, ਹੁਣ ਬਾਥਰੂਮ ਤੇ ਜਾਣਾ ਪੈਂਦਾ ਵੇਖ ਕੇ। ਕੋਈ ਇਹੋ ਜਿਹੀ ਕੋਈ ਸਾਨੂੰ ਤਾਂ ਦਿਖਿਆ ਨਹੀਂ ਅਜੇ ਤੱਕ ਕੋਈ ਇਹੋ ਜਿਹਾ ਪ੍ਰਬੰਧ ਕੋਈ ਬਾਥਰੂਮ ਦਾ। ਆਹ ਵੇਖੋ, ਬਾਥਰੂਮ ਉਦਾਂ ਹੀ ਬਿਲਕੁਲ ਬੰਦ ਵਾ, ਕੋਈ ਇਹੋ ਜਿਹਾ ਨਹੀਂ।
ਜੀ ਪ੍ਰਬੰਧ ਇਹਨਾਂ ਨੇ ਸਰਕਾਰ ਨੇ ਆਖਿਆ ਵੀ ਇੱਕ ਦਿਨ ਵਿੱਚ ਚਾਲੂ ਕਰਾਂਗੇ ਤੇ ਖਰੀਦ ਚਾਲੂ ਕਰਾਂਗੇ। ਕੱਲ ਵੀ ਨੀ ਖਰੀਦ ਚਾਲੂ ਹੋਈ, ਅੱਜ ਵੀ ਕੋਈ ਖਰੀਦ ਚਾਲੂ ਹੋਈ। ਆਹ ਢੇਰੀਆਂ ਵੇਖ ਲਓ ਤੁਸੀਂ, ਉੱਦਾਂ ਪਈਆਂ ਸਾਰੀਆਂ ਹੀ। ਕੋਈ ਸੁਣਾਈ ਨਹੀਂ ਹੈਗੀ, ਕੋਈ ਪਾਣੀ ਦਾ ਪ੍ਰਬੰਧ ਕੋਈ ਨਹੀਂ ਇੱਥੇ। ਕੋਈ ਉੱਧਰ ਜਾਈਦਾ ਦੱਸਦੇ ਉੱਥੋਂ ਪਾਣੀ ਪੀ ਲਓ, ਉੱਥੇ ਤਾਲਾ ਲੱਗਾ, ਉੱਥੇ ਵਾਟਰ ਸਪਲਾਈ ਤਾਲਾ ਲੱਗਾ, ਉੱਥੇ ਕੋਈ ਨਹੀਂ ਜਾ ਕੇ। ਹੁਣ ਵੀ ਤੁਸੀਂ ਜਾ ਕੇ ਵੇਖ ਸਕਦੇ, ਕੋਈ ਸੁਣਾਈ ਨਹੀਂ, ਕੋਈ ਦਾਣੇ ਵਾਸਤੇ ਕੋਈ ਖਰੀਦਣ ਵਾਸਤੇ ਆਉਣੀ ਨਹੀਂ।
ਮੈਂ
ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਇੱਥੇ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਕੋਈ ਪ੍ਰਬੰਧ ਨਹੀਂ।
ਕੋਈ ਪਾਣੀ ਦਾ ਪ੍ਰਬੰਧ ਨਹੀਂ। ਇਹ ਸ਼ਾਇਦ ਇਹ ਕਹਿੰਦੇ ਪਿਓ ਮੈਂ ਰੱਖੇ ਅਸੀਂ ਕਿੱਥੇ?
ਕੋਈ ਨਹੀਂ ਵੇ, ਤੁਸੀਂ ਦੇਖ ਲਓ, ਤੁਸੀਂ ਆਪ ਤੁਸੀਂ ਵੇਖ ਲਓ, ਤੁਸੀਂ ਸਰ ਵੇਖ ਲੈਣੇ ਤੇ।
ਤੇ ਖਰੀਦ ਹੋਣੀ ਕਿ ਨਹੀਂ?
ਕੋਈ ਖਰੀਦ ਨਹੀਂ ਹੁੰਦੀ ਵਾ, ਮੇਰਾ ਤੇ ਢੇਰੀਆਂ ਤੱਕ ਤੁਲੀਆਂ ਪਈਆਂ।
ਕਿੱਦਾਂ ਦਾ ਪਏ ਹੋ ਤੁਸੀਂ?
ਅਸੀਂ ਇਹ ਸ਼ੇਰ ਤੇ ਆ ਕੇ ਬੈਠੇ ਆ।
ਅੱਛਾ, ਖਰੀਦ ਕੋਈ ਨਹੀਂ ਹੋਣੀ?
ਨਹੀਂ ਨਹੀਂ।
ਕਹਿੰਦੇ ਗਿੱਲੀ ਕਣਕ ਸੁੱਕੀ?
ਆਹ ਤੁਸੀਂ ਦੇਖ ਲਓ ਜੀ, ਦਾਣਿਆਂ ਬਿਲਕੁਲ ਸੁੱਕਿਆ ਤੁਹਾਨੂੰ ਆਪ।
ਇੱਧਰ ਇੱਧਰ ਕੋਈ
ਦਾਣੇ ਵੇਖੋ ਤੁਸੀਂ, ਦਾਣੇ ਤੁਹਾਡੇ ਖਰਾਕ ਪੂਰੇ ਕਰਨਗੇ? ਜੇ ਦਾਣਾ ਮੋਚਰੂਗਾ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ।
ਪ੍ਰਬੰਧ ਕੋਈ ਨਹੀਂ ਨਾਲ?
ਕੋਈ ਪ੍ਰਬੰਧ ਨਹੀਂ।
ਮਾਰਕੀਟ ਦੇ ਅਧਿਕਾਰੀ ਜਾਂ ਇੰਸਪੈਕਟਰ ਕੋ ਆਇਆ?
ਕੋਈ ਵੀ ਨਹੀਂ ਆਇਆ ਜੀ, ਅਸੀਂ ਵੇਖਿਆ ਹੀ ਕੋਈ ਨਹੀਂ ਮੁਲਾਜ਼ਮ ਇੱਥੇ। ਕੋਈ ਪੁੱਛ ਗਿੱਛ ਨਹੀਂ ਆਈ, ਤੁਸੀਂ ਕਿੱਥੋਂ ਆਏ ਜੇ, ਕੀ ਕਰਨਾ ਕੀ ਆ, ਤੁਹਾਡਾ ਦਾਣਾ ਚੁੱਕਿਆ ਜਾਊਗਾ ਨਹੀਂ ਚੁੱਕਿਆ ਜਾਊਗਾ, ਪੁੱਛਦਾ ਹੀ ਨਹੀਂ। ਆਹ ਪੱਖਾ ਲੱਗ ਚੁੱਕਾ ਵਾ, ਬਾਰਦਾਨਾ ਨਹੀਂ ਆਇਆ। ਪਹਿਲਾਂ ਦੇ ਬਾਰਦਾਨਾ ਭੇਜ ਦਾਂਗਾ, ਤੁਸੀਂ ਤਰਪਾਲਾਂ ਵੇਖ ਲਓ, ਉਹ ਵੀ ਨੇਰੀ ਉੱਡ ਕੇ ਚਲ ਗਈ ਆ, ਆ ਵੀ ਨੇਰੀ ਉੱਡ ਕੇ ਚਲ ਗਈ, ਨੇਰੀ ਥੋੜੀ ਹੋਰ ਆ ਗਈ, ਇਹ ਚੱਲ ਜਾਣੀਆਂ ਗੁਰਦਾਸਪੁਰ ਚੱਲ ਜਾਣੀਆਂ ਤਰਪਾਲਾਂ।
ਪ੍ਰਬੰਧ ਆ ਕੋਈ?
ਕੋਈ ਪ੍ਰਬੰਧ ਨਹੀਂ, ਕੋਈ ਨਹੀਂ। ਆਹ ਪੰਚਾਇਤ ਬੈਠੇ ਅਸੀਂ ਤੇ ਆਹ ਪਾਣੀ ਪੀ ਕੇ ਅਸੀਂ ਉੱਧਰੋਂ ਆਉਂਦੇ ਪੀ ਕੇ, ਕੋਈ ਨਹੀਂ ਇੱਥੇ ਆਉਂਦਾ।
ਤੇ ਕੋਈ ਬਾਥਰੂਮ
ਕੁਛ ਕੁਛ ਨਹੀਂ ਹੈਗਾ ਜੀ, ਬਾਥਰੂਮ ਨਹੀਂ ਹੈਗਾ। ਅਸੀਂ ਬਾਥਰੂਮ ਥੱਲੇ ਉਹ ਢਾਈ ਦਾ ਚੱਲ ਜਾਣੇ, ਉੱਥੇ ਬਾਥਰੂਮ ਕਰਕੇ ਆਉਂਦੇ ਹਾਂ। ਪਾਣੀ ਅਸੀਂ ਉਹ ਮੋਟਰ ਤੋਂ ਪੀ ਕੇ ਆਉਂਦੇ ਹਾਂ।
ਮਲੀਆ ਤੋਂ ਮੈਂ ਆਇਆ ਜੀ। ਮੈਂ ਬਾਰਾਂ ਕੁ ਵਜੇ ਦੇ ਇਸ ਦਿਨ ਤੇ ਪਹੁੰਚਿਆ, ਮੇਰੇ ਹੁਣ ਦਾਣੇ ਕੋਈ ਚਲੇ।
ਤੇ ਪ੍ਰਬੰਧ ਕੋ ਪੀਣ ਨੂੰ ਪਾਣੀ ਆਇਆ ਤੁਹਾਡੇ?
ਸਭ ਕੋ ਪਾਣੀ ਸਭ ਕੁ ਮਿਲਿਆ ਸਾਨੂੰ।
ਸਰ, ਟੈਂਟ ਲੱਗਾ ਉੱਧਰ ਤੇ ਮੈਨੂੰ ਉੱਧਰ ਦੇ ਬਾਥਰੂਮ ਆ ਵਾ ਜਨ ਸਿਹਤ।
ਉਹ ਤਾਂ ਸਰ ਜਦੋਂ ਮੀਡੀਆ ਆਈ ਹੈ ਤਾਂ ਫਿਰ ਉਹਦੇ ਤੇ ਜਿਹੜੇ ਟੈਂਪਰੇਰੀ ਤੁਸੀਂ ਬਾਥਰੂਮ ਬਣਾਉਣੇ ਦੇ ਕਿਸਾਨਾਂ ਵਾਸਤੇ ਟੈਂਟ ਲਾਉਣਾ ਹੁੰਦਾ, ਕਿੱਥੇ ਆ? ਤੇ ਸੱਤ ਤੁਹਾਡੇ ਪਿਓ ਮੈਂ ਸ਼ੋਅ ਕਾਗਜ਼ੀ ਪੱਤਰੀ ਕਰਦੇ, ਬਾਕੀ ਕਿੱਥੇ ਨੇ?
ਇਹ ਸਰ ਮੇਨ ਮੰਡੀ ਹੈ ਇੱਥੇ, ਇਹ ਟੈਂਪਰੇਰੀ ਬਾਥਰੂਮ ਨਹੀਂ ਲੱਗਦੇ ਇੱਥੇ, ਪੱਕੇ ਲੱਗਦੇ।
ਟੈਂਪਰੇਰੀ ਜਿਹੜੀ ਛੱਡ ਲਾਉਣੀ ਕਿਸਾਨਾਂ ਵਾਸਤੇ ਪ੍ਰਬੰਧ ਕਰਨਾ ਸੀ ਪਿਓ ਮੈਂ, ਬਾਕੀ ਕਿੱਥੇ? ਇੱਧਰ ਦੇ ਕਿਤੇ ਪਾਣੀ ਪੁੱਜਿਆ ਨਹੀਂ ਕਦੀ।
ਨਹੀਂ ਸਰ, ਉੱਧਰ ਆ ਕਿਤੇ ਖਾਣਾ ਖੁਣਾ ਖਾਣ ਲੱਗੇ।
ਕਿੰਨੇ ਪਿਓ ਮੈਂ ਕਿੱਥੇ ਕਾਹਨੂੰਵਾਨ ਮੰਡੀ ਚ, ਕੰਨ ਖਾਸ ਕਰ ਸ਼ਹਿਰ ਦੀ ਮੰਡੀ ਚ?
ਇਹਦੇ ਸਰ ਛੇ ਛੇ ਕਈ ਵਾਰ ਤਿੰਨ ਚਾਰ ਬੰਦੇ ਬੇਲੋ ਸਾਨੂੰ ਮਿਲਦਾ, ਛੇ ਕੁ ਹੁੰਦੇ
ਛੇ ਤੇ ਬਾਕੀ ਕਿੱਥੇ ਨੇ? ਬਾਕੀ ਕਿੱਥੇ ਆ? ਹੁਣ ਦੇਖੋ ਹੀ ਅਸੀਂ
ਇੱਥੇ ਹੋਣੇ ਸਰ ਹੁਣੇ, ਮੰਨ ਇੱਧਰ ਕੇ ਰੋਟੀ ਖਾਣ ਲੱਗੇ ਹੁਣ।
ਚਲੋ ਦਿਖਾਓ।
ਮੇਰਾ ਨਾਮ ਜਸਵਿੰਦਰ ਸਿੰਘ ਰਿਆੜ, ਮੈਂ ਇੱਥੇ ਵਾਧੂ ਚਾਰਜ ਮੀਟਰ ਸੈਕਟਰੀ ਮਾਰਕੀਟ ਕਮੇਟੀ ਕਾਹਨੂੰਵਾਨ ਦਾ ਜੀ।
ਜੀ ਜੀ।
ਹਾਂਜੀ, ਪ੍ਰਬੰਧ ਵੇਖੋ ਜੀ, ਅੱਜ ਜ਼ਿਮੀਂਦਾਰ ਸਾਡੇ ਲਾਗੇ ਖਲੋਤੇ ਨੇ, ਉਹ ਬਾਪੂ ਜੀ ਤੁਹਾਡੇ ਸਾਹਮਣੇ ਹੁਣ ਦੇਖ ਗਏ ਨੇ। ਉਹ ਸਵੇਰੇ ਕੇ ਬਾਰਾਂ ਕੁ ਵਜੇ ਆਏ, ਉਹ ਆੜ੍ਹਤੀ ਸਾਹਿਬਾਨ ਨੇ ਆਪ ਦੱਸਿਆ ਕਿ ਬਾਰਾਂ ਕੁ ਵਜੇ ਆਏ, ਉਹਨਾਂ ਦਾ ਮਾਲ ਤੁਲ ਚੁੱਕਾ। ਬਾਰਦਾਨੇ ਦੀ ਇੱਧਰ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਤੁਸੀਂ ਮੇਰੇ ਨਾਲ ਆਏ ਜੀ, ਠੀਕ ਆ ਜੀ। ਬਾਥਰੂਮ ਸਾਡਾ ਖੁੱਲ੍ਹਾ ਪਿਆ ਜਦੋਂ ਵੀ ਕਿਸੇ ਨੇ ਜਾਣਾ। ਪਾਣੀ ਵਾਲਾ ਸਾਡਾ ਉੱਥੇ ਟੈਂਟ ਲੋਹੇ ਦੇ ਪਾਈਪਾਂ ਵਾਲਾ ਲੱਗ ਚੁੱਕਾ ਤੇ ਉੱਥੇ ਕੂਲਰ ਵੀ ਹੈਗਾ ਸਾਡੇ ਕੋਲ। ਜਿਸ ਕਿਸੇ ਜ਼ਿਮੀਂਦਾਰ ਨੂੰ ਕੋਈ ਪਾਣੀ ਦੀ ਜ਼ਰੂਰਤ ਆ, ਇੱਧਰ ਪੁਆਇੰਟ ਬਣੇ ਨੇ, ਪਰ ਅਸੀਂ ਪਾਣੀ ਠੰਡਾ ਆ ਰਿਹਾ ਜੀ।
ਆ ਇੱਧਰ ਆਉੜਿਆ ਪਾਣੀ ਠੰਡਾ।
ਹਾਂ, ਤੁਹਾਡੇ ਸਾਹਮਣੇ ਜ਼ਿਮੀਂਦਾਰ ਸਾਹਿਬ ਕਹਿ ਰਹੇ ਆ ਪਾਣੀ ਆ ਰਿਹਾ, ਠੀਕ ਆ ਜੀ। ਹੁਣ ਵੇਖੋ, ਜਿਹੜੇ ਜ਼ਿਮੀਂਦਾਰ ਨੂੰ ਤੁਹਾਨੂੰ ਪਾਣੀ ਦੀ ਜ਼ਰੂਰਤ ਆ, ਤੁਸੀਂ ਪੀ ਲਿਆ ਵੀ ਤਾਂ ਕੋਈ ਪ੍ਰੋਬਲਮ ਤੇ ਨਹੀਂ ਪਾਣੀ 'ਚ, ਕੋਈ ਗੰਦਾ ਹੋਵੇ ਪਾਣੀ?
ਪੀਤਾ ਪੀਤਾ ਠੰਡਾ ਪਾਣੀ। ਨਹੀਂ, ਠੰਡਾ ਸਾਫ ਵਧੀਆ ਪਾਣੀ।
ਸਾਡੇ ਭਾਜੀ ਸਾਰੇ ਪ੍ਰਬੰਧ ਪੂਰੇ ਨੇ ਜਿੰਨੇ ਇੱਕ ਸੁਚੱਜੇ ਮੰਡੀ ਕਰਨ ਲਈ ਚਾਹੀਦੇ ਨੇ। ਮਿਹਰਬਾਨੀ।